HoshiarpurNews ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ chetan kashyap। ਸੋ ਦੋਸਤੋ, lok sabha ਚੋਣਾਂ ਦੌਰਾਨ hoshiarpur ਵਿਧਾਨ ਸਭਾ ਹਲਕੇ ਤੋਂ ਆਮ ਆਦਮੀ ਪਾਰਟੀ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸੀ ਤੇ ਇਸ ਅ, ਦੌਰਾਨ ਆਮ ਆਦਮੀ ਪਾਰਟੀ ਦੀ ਇਹ ਜਿਹੜੀ ਗੁੱਟਬੰਦੀ ਹੈ, ਹਾਲਾਂਕਿ ਕਿਸੇ ਤੋਂ ਵੀ ਉਹ ਲੁਕੀ ਛਿਪੀ ਨਹੀਂ ਹੈ, ਪੂਰੀ ਤਰ੍ਹਾਂ ਦੇ ਨਾਲ ਜਗ ਜ਼ਾਹਰ ਹੈ, ਪਰੰਤੂ ਹੁਣ ਇੱਕ ਨਵਾਂ ਵਵੇਲਾ ਜਿਹੜਾ ਉਹ ਸਾਹਮਣੇ ਆਇਆ ਹੈ ਕਿ ਕੱਲ hoshiarpur ਤੋਂ ਵਿਧਾਇਕ ਤੇ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਵੱਲੋਂ nagar nigam hoshiarpur ਦੇ ਵਿੱਚ ਪਹੁੰਚ ਕੇ hoshiarpur ਸ਼ਹਿਰ ਦੇ ਅੰਦਰ ਵਾਰਡਾਂ ਦੀ ਸਾਫ਼ ਸਫਾਈ ਨੂੰ ਯਕੀਨੀ ਬਣਾਉਣ ਲਈ ਪੱਚੀ ਗੱਡੀਆਂ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ ਹੈ, ਜੋ ਕਿ ਅ, ਵਾਰਡਾਂ ਦੇ ਵਿੱਚ ਜਾ ਕੇ, ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਗਿੱਲਾ ਅਤੇ ਸੁੱਕਾ ਕੂੜਾ ਜਿਹੜਾ ਇਕੱਤਰ ਕੀਤਾ ਜਾਵੇਗਾ ਤੇ ਫਿਰ ਉਸ ਕੂੜੇ ਨੂੰ ਇਕੱਤਰ ਕਰਨ ਤੋਂ ਬਾਅਦ ਸ਼ਹਿਰ ਤੋਂ ਬਾਹਰ ਕਿਸੇ ਥਾਂ ਤੇ ਜਾ ਕੇ ਡੰਪ ਕੀਤਾ ਜਾਵੇਗਾ ਤੇ hoshiarpur ਸ਼ਹਿਰ ਨੂੰ ਹੈ ਜਿਹੜਾ ਉਹ ਡੰਪ ਮੁਕਤ ਕੀਤਾ ਜਾਵੇਗਾ, ਕੂੜਾ ਮੁਕਤ ਕੀਤਾ ਜਾਵੇਗਾ। ਸੋ ਇਹ ਸਭ ਕੁਝ ਕਹਿਣਾ hoshiarpur ਤੋਂ ਵਿਧਾਇਕ ਤੇ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਦਾ। ਪਰੰਤੂ ਇਸ ਦਰਮਿਆਨ ਜੋ ਇੱਕ ਦ੍ਰਿਸ਼ ਸਾਹਮਣੇ ਵੇਖਣ ਨੂੰ ਮਿਲਿਆ, ਉਹ ਸੱਚਮੁੱਚ ਹੈਰਾਨ ਕਰਕੇ ਰੱਖ ਦੇਣ ਵਾਲਾ ਸੀ, ਕਿਉਂਕਿ ਜਦੋਂ ਕੱਲ ਇਹ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ nagar nigam hoshiarpur ਦੇ ਵਿੱਚ ਪਹੁੰਚਦੇ ਨੇ ਤਾਂ ਜਦੋਂ ਉਹਨਾਂ ਵੱਲੋਂ ਗੱਡੀਆਂ ਨੂੰ ਹਰੀ ਝੰਡੀ ਦਿਖਾਈ ਜਾਂਦੀ ਹੈ ਤਾਂ ਉਸ ਵਕਤ ਉਹਨਾਂ ਦੇ ਨਾਲ ਸ਼ਹਿਰ ਦਾ ਕੋਈ ਵੀ ਕੌਂਸਲਰ ਨਹੀਂ ਹੁੰਦਾ। ਹਾਲਾਂਕਿ ਜੇਕਰ ਆਪਾਂ ਕੌਂਸਲਰਾਂ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਦੇ ਖੇਮੇ ਦੇ ਵਿੱਚ ਤੇਈ ਕੌਂਸਲਰ ਨੇ ਟੋਟਲ, ਤੇ ਤੇਈ ਕੌਂਸਲਰਾਂ ਦੇ ਵਿੱਚੋਂ ਇੱਕ ਵੀ ਕੌਂਸਲਰ ਹੈ ਜਿਹੜਾ ਉਹ ਮੌਕੇ ਤੇ ਮੌਜੂਦ ਨਜ਼ਰ ਨਹੀਂ ਆਇਆ। ਹਾਲਾਂਕਿ ਜੇਕਰ ਆਪਾਂ hoshiarpur ਦੇ mayor ਦੀ ਗੱਲ ਕਰੀਏ, ਸੁਰਿੰਦਰ ਸ਼ਿੰਦਾ ਜੀ ਦੀ, ਸੀਨੀਅਰ ਡਿਪਟੀ mayor ਦੀ ਗੱਲ ਕਰੀਏ ਜਾਂ ਡਿਪਟੀ mayor ਦੀ ਗੱਲ ਕਰੀਏ ਤਾਂ ਉਹ ਉੱਥੇ ਜ਼ਰੂਰ ਇਹ ਮੌਜੂਦ ਸਨ ਮੰਤਰੀ ਸਾਹਿਬਾਨ ਦੇ ਨਾਲ, ਪਰੰਤੂ ਇਸ ਤੋਂ ਇਲਾਵਾ ਕੋਈ ਵੀ ਐਮਸੀ ਹੈ ਜਿਹੜਾ ਉਹ ਮੌਕੇ ਤੇ ਮੌਜੂਦ ਮੌਜੂਦ ਉਹ ਨਹੀਂ ਦਿਖਿਆ। ਸੋ ਇਸ ਨੂੰ ਲੈ ਕੇ ਜਿਹੜਾ ਵੱਖ-ਵੱਖ ਤਰ੍ਹਾਂ ਦੇ ਨਾਲ ਜਿਹੜਾ ਚਰਚਾਵਾਂ ਦਾ ਬਾਜ਼ਾਰ ਇੱਕ ਵਾਰ ਮੁੜ ਤੋਂ ਗਰਮ ਹੋ ਚੁੱਕਿਆ ਕਿ ਹੁਣ lok sabha ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਨੂੰ ਆਪਣੇ ਐਮਸੀਆਂ ਦੀ, ਆਪਣੇ ਆਗੂਆਂ ਦੀ, ਆਪਣੇ ਵਲੰਟੀਅਰਸ ਦੀ ਬਹੁਤ ਜ਼ਿਆਦਾ ਜ਼ਰੂਰਤ ਸੀ, ਤਾਂ ਹੁਣ ਇਹੀ ਕਿਆਸ ਲਗਾਏ ਜਾ ਰਹੇ ਨੇ ਕਿ ਹੁਣ ਕੀ ਗੱਲ ਕਿ ਹੁਣ ਤੇ ਬ੍ਰਹਮ ਸ਼ੰਕਰ ਜਿੰਪਾ ਨੂੰ ਆਪਣੇ ਕੌਂਸਲਰਾਂ ਦੀ ਕੋਈ ਲੋੜ ਨਹੀਂ ਹੈ, ਕਿ ਹੁਣ lok sabha ਚੋਣਾਂ ਤੱਕ ਹੀ ਉਹਨਾਂ ਨੂੰ ਕੌਂਸਲਰਾਂ ਦਾ ਸਾਥ ਜ਼ਰੂਰੀ ਸੀ। ਹਾਲਾਂਕਿ ਮੰਤਰੀ ਸਾਹਿਬ ਵੱਲੋਂ ਇਹ ਜੋ ਕਦਮ ਚੁੱਕਿਆ ਗਿਆ ਹੈ ਜਾਂ ਕਿਸ ਤਰ੍ਹਾਂ ਵੀ ਇਹ ਹਾਲਾਤ ਬਣੇ ਨੇ, ਇਸ ਬਾਬਤ ਤਾਂ ਖੈਰ ਚੰਗੀ ਤਰ੍ਹਾਂ ਮੰਤਰੀ ਸਾਹਿਬ ਵੀ ਦੱਸ ਸਕਦੇ ਨੇ, ਪਰੰਤੂ ਮੰਤਰੀ ਸਾਹਿਬ ਦੇ ਇਸ ਕਦਮ ਦੇ ਨਾਲ ਜਾਂ ਇਸ ਕਾਰਗੁਜ਼ਾਰੀ ਦੇ ਨਾਲ ਕੌਂਸਲਰਾਂ ਦੇ ਵਿੱਚ ਜਿਹੜਾ ਉਹ ਕਾਫੀ ਜ਼ਿਆਦਾ ਰੋਸ ਪਾਇਆ ਜਾ ਰਿਹਾ। ਸੋ ਚਾਰ ਤੋਂ ਪੰਜ ਐਮਸੀਆਂ ਦੇ ਨਾਲ ਮੇਰੀ ਗੱਲਬਾਤ ਵੀ ਹੋਈ ਹੈ ਜੋ ਆਮ ਆਦਮੀ ਪਾਰਟੀ ਦੇ ਐਮਸੀ ਸਾਹਿਬਾਨ ਨੇ। ਹਾਲਾਂਕਿ ਨਾਮ ਤਾਂ ਉਹਨਾਂ ਦਾ ਮੈਂ ਨਹੀਂ ਲੈਣਾ ਚਾਹਾਂਗਾ ਕਿਉਂਕਿ ਕੋਈ ਸੀਕ੍ਰੇਸੀ ਰੱਖਣੀ ਹੁੰਦੀ ਹੈ, ਤਾਂ ਨਾਮ ਨਾ ਦੱਸਣ ਦੀ ਸੂਰਤ ਤੇ ਹੀ ਉਹਨਾਂ ਨੇ ਦੱਸਿਆ ਕਿ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਕੌਂਸਲਰ ਨੇ ਤਾਂ ਉਹਨਾਂ ਸਾਰਿਆਂ ਦੇ ਵਿੱਚ ਜਿਹੜਾ ਉਹ ਰੋਸ ਪਾਇਆ ਜਾ ਰਿਹਾ, ਗੁੱਸਾ ਪਾਇਆ ਜਾ ਰਿਹਾ ਕਿ ਆਖਰਕਾਰ ਮੰਤਰੀ ਸਾਹਿਬ ਦੀ ਅਜਿਹੀ ਕੀ ਮਜਬੂਰੀ ਸੀ ਕਿ ਉਹਨਾਂ ਵੱਲੋਂ ਜਿਹੜਾ ਇਕੱਲਿਆਂ ਜਾ ਕੇ mayor ਨੂੰ, ਸੀਨੀਅਰ ਡਿਪਟੀ mayor ਨੂੰ ਤੇ ਡਿਪਟੀ mayor ਨੂੰ ਨਾਲ ਲੈ ਕੇ ਜਿਹੜੀਆਂ ਪੱਚੀ ਗੱਡੀਆਂ ਨੂੰ ਜਿਹੜੀ ਉਹ ਹਰੀ ਝੰਡੀ ਦਿਖਾ ਦਿੱਤੀ ਗਈ। ਤਾਂ ਇੱਥੋਂ ਤੱਕ ਐਮਸੀਆਂ ਦਾ ਕਹਿਣਾ ਕਿ ਲੱਗਦਾ ਹੈ ਹੁਣ ਐਮਸੀ ਨੂੰ, ਮੰਤਰੀ ਸਾਹਿਬ ਨੂੰ ਸਾਡੀ ਲੋੜ ਨਹੀਂ ਹੈ, ਕਿਉਂਕਿ ਵੋਟਾਂ ਹੁਣ ਹੋ ਚੁੱਕੀਆਂ ਨੇ, ਤਾਂ ਮੰਤਰੀ ਸਾਹਿਬ ਨੂੰ ਸਾਡੀ ਹੁਣ ਲੋੜ ਹੈ ਜਿਹੜੀ ਉਹ ਦੋ ਹਜ਼ਾਰ ਸਤਾਈ ਦੇ ਵਿੱਚ ਦੁਬਾਰਾ ਜਿਹੜੀ ਉਹ ਪਏਗੀ। ਇਹ ਮੇਰਾ ਨਹੀਂ ਕਹਿਣਾ, ਇਹ ਐਮਸੀਆਂ ਦਾ ਕਹਿਣਾ ਜਿਹੜੇ ਆਮ ਆਦਮੀ ਪਾਰਟੀ ਦੇ ਖੇਮੇ ਨੇ। ਹਾਲਾਂਕਿ ਮੈਂ ਇੱਥੇ ਇਹ ਵੀ ਦੱਸ ਦੇਣਾ ਚਾਹੁੰਦਾ ਕਿ ਆਮ ਆਦਮੀ ਪਾਰਟੀ ਦੇ ਇੱਕ ਖੇਮੇ ਨੇ ਕੁਝ ਕੌਂਸਲਰਾਂ ਵੱਲੋਂ ਜਿਹੜੀ ਆਪਣੀ ਇੱਕ ਨਿੱਜੀ ਮੀਟਿੰਗ ਵੀ ਰੱਖੀ ਹੋਈ ਹੈ ਇਸੇ ਵਿਸ਼ੇ ਨੂੰ ਲੈ ਕੇ ਕਿ ਆਖਰਕਾਰ ਕਿਉਂ ਮੰਤਰੀ ਵੱਲੋਂ ਇਹ ਰੁਖ ਅਖਤਿਆਰ ਕੀਤਾ ਗਿਆ ਕੌਂਸਲਰਾਂ ਨੂੰ ਲੈ ਕੇ। ਉੱਥੇ ਜੇਕਰ ਨਗਰ ਨਿਗਮ ਦੇ ਅਧਿਕਾਰੀ ਦੀ ਗੱਲ ਕਰੀਏ ਤਾਂ ਇੱਕ ਨਗਰ ਨਿਗਮ ਦੇ ਵੱਡੇ ਅਧਿਕਾਰੀ ਦੇ ਨਾਲ ਵੀ ਮੇਰੀ ਗੱਲਬਾਤ ਹੋਈ ਹੈ, ਤਾਂ ਉਹਨਾਂ ਵੱਲੋਂ ਜੋ ਜਾਣਕਾਰੀ ਸਾਂਝੀ ਕੀਤੀ ਗਈ ਹੈ ਉਹ ਇਹੀ ਕਿਹਾ ਗਿਆ ਕਿ ਕੱਲ੍ਹ ਮੰਤਰੀ ਸਾਹਿਬ ਵੱਲੋਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਦਿਨਾਂ ਤੱਕ nagar nigam hoshiarpur ਦੇ ਵਿੱਚ ਖੁੱਲ੍ਹਾ ਦਰਬਾਰ ਲਗਾਇਆ ਜਾਵੇਗਾ ਤੇ ਖੁੱਲ੍ਹੇ ਦਰਬਾਰ ਦੇ ਸੰਬੰਧ ਵਿੱਚ ਉਹ ਨਗਰ ਨਿਗਮ ਦੇ ਅਧਿਕਾਰੀਆਂ ਦੇ ਨਾਲ ਮੀਟਿੰਗ ਕਰਨ ਦੇ ਲਈ ਪਹੁੰਚੇ ਹੋਏ ਸਨ। ਤਾਂ ਜਦੋਂ ਮੀਟਿੰਗ ਦੌਰਾਨ ਮੰਤਰੀ ਸਾਹਿਬ ਦੇ ਧਿਆਨ ਦੇ ਵਿੱਚ ਇਹ ਗੱਲ ਆਉਂਦੀ ਹੈ ਕਿ ਗੱਡੀਆਂ ਜਿਹੜੀਆਂ ਉਹ ਖੜੀਆਂ ਨੇ ਤਾਂ ਉਹਨਾਂ ਨੂੰ ਹਰੀ ਝੰਡੀ ਦੇ ਕੇ ਕਿਉਂ ਨਾ ਰਵਾਨਾ ਕਰ ਦਿੱਤਾ ਜਾਵੇ। ਸੋ ਫੋਟੋਆਂ ਦੇ ਸ਼ੌਕੀਨ, ਵੀਡੀਓ ਦੇ ਸ਼ੌਕੀਨ, ਖਬਰਾਂ ਦੇ ਸ਼ੌਕੀਨ ਮੰਤਰੀ ਸਾਹਿਬਾਨ ਮੰਤਰੀ ਸਾਹਿਬਾਨ ਵੱਲੋਂ ਆਪਣੇ ਕੌਂਸਲਰਾਂ ਦੀ ਗੈਰ ਮੌਜੂਦਗੀ ਦੇ ਵਿੱਚ ਹੀ ਜਿਹੜਾ ਉਹ ਹਰੀ ਝੰਡੀ ਦਿਖਾ ਕੇ ਗੱਡੀਆਂ ਨੂੰ ਉੱਥੋਂ ਰਵਾਨਾ ਕਰ ਦਿੱਤਾ ਗਿਆ। ਸੋ ਹੁਣ ਮੰਤਰੀ ਸਾਹਿਬ ਦੇ ਇਸ ਕਦਮ ਤੋਂ ਬਾਅਦ ਕੌਂਸਲਰਾਂ ਦੇ ਵਿੱਚ ਜਿਹੜਾ ਉਹ ਕਾਫੀ ਜ਼ਿਆਦਾ ਰੋਸ ਪਾਇਆ ਜਾ ਰਿਹਾ, ਕਿਉਂਕਿ ਪਹਿਲਾਂ ਹੀ ਬੇਸ਼ੱਕ ਕਾਂਗਰਸ ਤੋਂ ਪੱਟੇ ਹੋਏ ਨੇ ਕੌਂਸਲਰ ਜੋ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ, ਬਾਈ ਤੋਂ ਤੇਈ ਦੇ ਕਰੀਬ ਕੌਂਸਲਰ ਨੇ, ਪਰੰਤੂ ਉਹ ਬੇਸ਼ੱਕ ਜ਼ਰੂਰ ਆਮ ਆਦਮੀ ਪਾਰਟੀ ਦੇ ਵਿੱਚ ਜਾ ਚੁੱਕੇ ਨੇ, ਪਰੰਤੂ ਆਮ ਆਦਮੀ ਪਾਰਟੀ ਦੇ ਵਿੱਚ ਜਾ ਕੇ ਉਹ ਕਿੰਨੇ ਕੁ ਖੁਸ਼ ਨੇ ਜਾਂ ਕਿੰਨੇ ਕੁ ਆਪਣੇ ਆਪ ਨੂੰ ਉਹ ਨਸੀਬ ਵਾਲੇ ਸਮਝ ਰਹੇ ਨੇ, ਇਹ ਕੌਂਸਲਰ ਜਾਂ ਉਹਨਾਂ ਦੇ ਪਰਿਵਾਰ ਜਾਂ ਸ਼ਹਿਰ ਇਹ ਚੰਗੀ ਤਰ੍ਹਾਂ ਇਸ ਗੱਲ ਤੋਂ ਜਾਣੂ ਹੈ। ਸੋ ਹੁਣ ਵੇਖਣਾ ਹੋਵੇਗਾ ਕਿ ਕੌਂਸਲਰਾਂ ਦਾ ਇਹ ਜੋ ਰੋਸ ਵੱਧਦਾ ਜਾ ਰਿਹਾ ਤਾਂ ਮੰਤਰੀ ਸਾਹਿਬ ਇਸ ਨੂੰ ਕਿਸ ਤਰ੍ਹਾਂ ਲੈਣਗੇ, ਕਿਸ ਤਰ੍ਹਾਂ ਉਹ ਆਪਣੇ ਐਮਸੀ ਸਾਹਿਬਾਨਾਂ ਨੂੰ ਮਨਾਉਣ ਦੇ ਵਿੱਚ ਕਾਮਯਾਬ ਹੋਣਗੇ।